ਦੋਸਤੋ, ਅੱਜ ਦੀ ਜਿਹੜੀ ਸਟੋਰੀ ਆ, ਇਹ Amarica ਦੇ ਇੱਕ ਵਿਅਕਤੀ ਦੀ ਆ, ਜਿਹਦਾ ਨਾਮ ਸੀਗਾ ਪੌਲ Alexander. ਦੋਸਤੋ, ਪੌਲ Alexander ਨੇ ਕਿਵੇਂ ਹੱਸਦੇ ਹੱਸਦੇ 78 ਸਾਲ ਇੱਕ ਬੈੱਡ ਦੇ ਉੱਤੇ ਪੈ ਕੇ ਗੁਜ਼ਾਰੇ, ਅੱਜ ਦੀ ਸਟੋਰੀ ਸੁਣ ਕੇ ਤੁਹਾਡੀ ਵੀ ਕੇਰਾਂ ਤਾਂ ਰੂਹ ਜਿਹੜੀ ਆ ਉਹ ਕੰਬ ਜਾਊਗੀ, ਕਿਉਂਕਿ ਦੋਸਤੋ ਸਟੋਰੀ ਹੀ ਇੰਨੀ ਜ਼ਿਆਦਾ ਇਮੋਸ਼ਨਲ ਆ ਤੇ ਵੀਡੀਓ ਦੇ ਅੰਤ ਤੱਕ ਬਣੇ ਰਹੋ। ਦੋਸਤੋ, ਗੱਲ ਕਰਦੇ ਆ 1952 ਦੀ। 1952 ਦੇ ਵਿੱਚ ਪੌਲ Alexander ਨੂੰ 6 ਸਾਲ ਦੀ ਉਮਰ ਦੇ ਵਿੱਚ ਇਹ ਬਿਮਾਰੀ ਹੋ ਜਾਂਦੀ ਆ। ਦੋਸਤੋ, ਉਸ ਟਾਈਮ ਪੌਲ Alexander ਨੂੰ ਪੋਲੀਓ ਹੋ ਜਾਂਦਾ ਗਾ। 1952 ਦੇ ਵਿੱਚ Amarica ਤੇ ਯੂਰਪ ਦੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਪੋਲੀਓ ਫੈਲ ਜਾਂਦਾ ਗਾ, ਜਿਹਦੇ ਕਾਰਨ ਬਹੁਤ ਸਾਰੇ ਬੱਚੇ ਇਸ ਬਿਮਾਰੀ ਤੋਂ ਗ੍ਰਸਤ ਹੋ ਜਾਂਦੇ ਨੇ। ਉਹਨਾਂ ਦੇ ਵਿੱਚੋਂ ਪੌਲ Alexander ਵੀ ਇੱਕ ਹੈ। ਜਦੋਂ ਦੋਸਤੋ ਪੌਲ Alexander ਨੂੰ ਡਾਕਟਰਾਂ ਕੋਲ ਲਿਜਾਇਆ ਜਾਂਦਾ ਤਾਂ ਉਹਨਾਂ ਦਾ ਚੈੱਕਅਪ ਕੀਤਾ ਜਾਂਦਾ, ਤਾਂ ਡਾਕਟਰ ਦੱਸਦੇ ਨੇ ਕਿ ਵੀ ਪੌਲ Alexander ਦਾ ਜਿਹੜਾ ਸਿਰ ਤੋਂ ਨਿਚਲਾ ਹਿੱਸਾ ਇਹ ਬਹੁਤ ਹੀ ਘੱਟ ਕੰਮ ਕਰਦਾ ਗਾ, ਇਸ ਕਰਕੇ ਇਸ ਦੇ ਬਚਣ ਦੇ ਚਾਂਸ ਨੇ ਜਿਹੜੇ ਉਹ ਬਹੁਤ ਜ਼ਿਆਦਾ ਘੱਟ ਨੇ। 1927 ਦੇ ਵਿੱਚ ਆਇਰਨ ਲੰਗ ਨਾਂ ਦੀ ਇੱਕ ਮਸ਼ੀਨ ਦੀ ਖੋਜ ਕੀਤੀ ਗਈ, ਜਿਸ ਨੇ ਕਿ ਪੌਲ Alexander ਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਤੋਂ ਜਦੋਂ ਪੌਲ Alexander ਨੂੰ ਡਾਕਟਰਾਂ ਕੋਲੇ ਲਿਆਇਆ ਗਿਆ ਤਾਂ ਉਹਨਾਂ ਨੇ ਦੱਸਿਆ ਵੀ ਜਿਹੜੇ ਇਹਦੇ ਫੇਫੜੇ ਨੇ ਉਹ ਬਹੁਤ ਘੱਟ ਕੰਮ ਕਰਦੇ ਨੇ, ਇਸ ਕਰਕੇ ਇਸ ਨੂੰ ਆਇਰਨ ਲੰਗ ਨਾਂ ਦੀ ਮਸ਼ੀਨ ਦੇ ਵਿੱਚ ਰੱਖਿਆ ਜਾਊਗਾ। ਤਾਂ ਦੋਸਤੋ, ਉਸ ਤੋਂ ਬਾਅਦ ਪੌਲ Alexander ਦੀ ਜ਼ਿੰਦਗੀ ਦਾ ਸਫ਼ਰ ਸ਼ੁਰੂ ਹੋ ਜਾਂਦਾ ਅਤੇ ਪੌਲ Alexander ਤਕਰੀਬਨ 70 ਸਾਲ ਉਸ ਮਸ਼ੀਨ ਦੇ ਵਿੱਚ ਪਿਆ ਰਹਿੰਦਾ। ਦੋਸਤੋ, ਤੁਸੀਂ ਸੋਚੋ ਵੀ ਆਪਾਂ ਇੱਕ ਘੰਟਾ ਇੱਕ ਥਾਂ 'ਤੇ ਨਹੀਂ ਰਹਿ ਸਕਦੇ, ਪਰ ਪੌਲ Alexander ਨੇ 70 ਸਾਲ ਉਸ ਮਸ਼ੀਨ ਦੇ ਵਿੱਚ ਗੁਜ਼ਾਰ ਦਿੱਤੇ ਅਤੇ 78 ਸਾਲਾਂ ਦੀ ਉਮਰ ਦੇ ਵਿੱਚ ਪੌਲ Alexander ਦੀ ਮੌਤ ਹੋ ਜਾਂਦੀ ਆ। ਦੋਸਤੋ, ਪੌਲ Alexander ਆਪਣੇ ਬਾਰੇ ਦੱਸਦਾ ਕਿ ਉਹ ਇਸ ਦੁੱਖ ਦੀ ਘੜੀ ਦੇ ਵਿੱਚ ਵੀ ਬਹੁਤ ਖੁਸ਼ ਸੀਗਾ ਅਤੇ ਉਹਨੇ ਜਿਹੜੇ ਇਹ 70 ਸਾਲ ਬਿਤਾਏ, ਉਹਨੂੰ ਪਤਾ ਹੀ ਨਹੀਂ ਲੱਗਿਆ ਵੀ ਇਹ ਕਿਵੇਂ ਬੀਤ ਗਏ। ਪਰ ਦੋਸਤੋ, ਆਪਣੇ ਉੱਤੇ ਬਹੁਤ ਸਾਰੀਆਂ ਮੁਸੀਬਤਾਂ ਆਉਂਦੀਆਂ ਨੇ, ਲੋਕ ਘਬਰਾ ਜਾਂਦੇ ਨੇ, ਪਰ ਦੋਸਤੋ ਜਦੋਂ ਅਸੀਂ ਇਸ ਤਰ੍ਹਾਂ ਦੇ ਇਨਸਾਨ ਦੀ ਸਟੋਰੀ ਪੜ੍ਹਦੇ ਹਾਂ ਤਾਂ ਬਹੁਤ ਜ਼ਿਆਦਾ ਮੋਟੀਵੇਸ਼ਨਲ ਮਿਲਦਾ, ਕਿਉਂਕਿ ਦੋਸਤੋ 70 ਸਾਲ ਬਹੁਤ ਜ਼ਿਆਦਾ ਹੁੰਦੇ ਨੇ, ਕੋਈ ਘੰਟਾ ਜਾਂ 2 ਘੰਟੇ ਨਹੀਂ। ਮੈਂ ਐਸੀ ਸਟੋਰੀ ਦੁਨੀਆ ਦੇ ਵਿੱਚ ਪਹਿਲੀ ਵਾਰ ਦੇਖੀ ਆ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਹੋਰ ਦੋਸਤਾਂ ਤੱਕ ਵੀ ਸ਼ੇਅਰ ਕਰਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।